ਇਹਨਾਂ ਦੀ ਜ਼ੁਬਾਨ ਬੰਦ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਬੋਲਣ ਨਹੀਂ ਦੇਣਾ। ਕਾਹਦਾ ਡਰ ਹੈ ਇਹਨਾਂ ਤੋਂ? ਇਹ ਬੋਲਦੇ ਕੀ ਨੇ? ਕਈ ਕਹਿੰਦੇ ਨੇ ਇਹ ਡਰੇ ਹੋਏ ਨੇ। ਸਾਡੇ ਨਾਲ ਮਿੰਟੂ ਗੁਰੂਸਰੀਆ ਜੀ ਨੇ। ਮਿੰਟੂ ਜੀ, ਪਹਿਲਾਂ ਤਾਂ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਤੇ ਪਰਚੇ ਦਰਜ ਹੋਏ ਨੇ, ਡਰ ਲੱਗਦਾ?
ਨਹੀਂ ਨਹੀਂ, ਡਰ ਤਾਂ ਕਾਹਦਾ ਲੱਗਣਾ ਡਾਕਟਰ ਸਾਹਿਬ, ਅਹ, ਕੋਈ ਡਰ ਨਹੀਂ ਹੈ। ਤੇ ਵੈਸੇ ਇੱਕ ਚੀਜ਼ ਮੈਂ ਦੱਸਾਂ, ਹਿਊਮਨ ਸਾਈਕੀ ਨੂੰ ਤੁਸੀਂ ਵੀ ਸਮਝਦੇ ਹੋ, ਡਰ ਹਮੇਸ਼ਾ ਰਹਿੰਦਾ ਬੰਦੇ ਦੇ ਅੰਦਰ।
ਜੀ। ਹੂੰ
ਡਰ ਤੇ ਕਾਬੂ ਪਾ ਕੇ ਅੱਗੇ ਅੱਗੇ ਵਧਣ ਵਾਲਾ ਹਮੇਸ਼ਾ ਸੂਰਮਾ ਹੁੰਦਾ ਹੈ।
ਬਿਲਕੁਲ, ਇਹ ਸ਼ਹੀਦ ਭਗਤ ਸਿੰਘ ਨੇ ਵੀ ਕਿਹਾ।
ਠੀਕ ਹੈ ਨਾ ਜੀ, ਡਰ ਹਮੇਸ਼ਾ ਤੁਹਾਡੇ ਅੰਦਰ ਹੁੰਦਾ ਹੈ ਤੇ ਰਹਿਣਾ ਵੀ ਚਾਹੀਦਾ ਹੈ।
ਬਿਲਕੁਲ, ਇਹ ਸ਼ਹੀਦ ਭਗਤ ਸਿੰਘ ਨੇ ਵੀ ਕਿਹਾ ਕਿ ਕੁਦਰਤੀ ਤੌਰ ਤੇ ਡਰਨਾ ਮੈਨੂੰ ਵੀ ਚਾਹੀਦਾ ਤੇ ਮੇਰੇ ਅੰਦਰ ਵੀ ਹੈ।
ਹੈ, ਬਿਲਕੁਲ ਆਏਗਾ। ਉਹਦੇ ਤੇ ਕਾਬੂ ਪਾ ਕੇ ਤੁਸੀਂ ਫੈਸਲੇ ਲੈਂਦੇ ਹੋ ਤਾਂ ਤੁਸੀਂ ਬਿਹਤਰ ਕਰ ਜਾਂਦੇ ਹੋ। ਤੋ ਐਸਾ ਹੈ ਕਿ ਅ, ਚਲੋ ਲੋਕ ਤੈਅ ਕਰ ਸਕਦੇ ਆ, ਪਰ ਮੇਰੇ ਖਿਆਲ ਦੇ ਨਾਲ ਡਰਨ ਵਾਲੇ ਲੋਕ ਆਪਦਾ ਮੋਬਾਈਲ ਔਨ ਕਰਕੇ, ਠੀਕ ਹੈ ਜੀ, ਉਹ ਨਹੀਂ
ਚੰਡੀਗੜ੍ਹ ਦੇ ਸਤਾਰਾਂ ਸੈਕਟਰ ਚ ਆ ਕੇ ਧਰਨਾ ਨਹੀਂ ਲਾਉਂਦੇ।
ਗੇੜੀਆਂ ਨਹੀਂ ਲਾਉਂਦੇ, ਧਰਨੇ ਨਹੀਂ ਲਾਉਂਦੇ, ਗੇੜੀਆਂ ਨਹੀਂ ਲਾਉਂਦੇ। ਤਾਂ ਮਤਲਬ ਕਿ ਇਦਾਂ ਹੀ ਆ। ਤੇ ਪਰ ਅਸਲ ਦੇ ਵਿੱਚ ਗੱਲ ਇਹ ਆ ਕਿ ਡਾਕਟਰ ਸਾਹਿਬ, ਮਸਲਾ ਇਹ ਆ ਕਿ ਪਰਚਾ ਜਿਹੜਾ ਹੋਇਆ, ਸਾਨੂੰ ਉਹਦੀ ਇਬਾਰਤ ਦੇਖਣ ਦੀ ਜ਼ਰੂਰਤ ਹੈ ਕਿ ਉਹਦੀ ਇਬਾਰਤ ਵੇਖੋ, ਕੱਲੇ ਪੱਤਰਕਾਰ ਨਹੀਂ ਉਹਦੇ 'ਚ।
ਹੂੰ ਜੀ
ਉਹਦੇ 'ਚ ਤੁਸੀਂ ਦੇਖੋ ਕਿ ਕੁਝ ਬੰਦੇ ਆਪ ਹੀ ਪੁਲਿਸ ਨੇ ਕਹਿਣਾ ਕਿ ਇੱਕ ਅ, ਮੰਗਲੀ ਹੈ ਜੀ, ਕੁਝ ਇਦਾਂ ਦੀ ਆਈਡੀ ਹੈ, ਫਲਾਂ ਢਮਕਾ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਵਰਤੋਂਕਾਰ ਨੇ, ਆਮ ਸੋਸ਼ਲ ਮੀਡੀਆ ਦੇ ਵਰਤੋਂਕਾਰ ਹੋ ਗਏ ਨਾ।
ਜੀ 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 ਹੂੰ
ਵਰਤੋਂ ਆਪੋਜੀਸ਼ਨ ਤੁਹਾਡੀ ਪਹਿਲਾਂ ਡਰੀ ਹੋਈ ਹੈ, ਇਹ ਮੰਨਣਾ ਪਏਗਾ।
ਜੀ।
ਪੰਜਾਬ ਦੀ ਆਪੋਜੀਸ਼ਨ ਥੋੜੀ ਡਰੀ ਹੈ।
ਹੂੰ
ਡਰੀ ਹੈ ਇਸ ਕਰਕੇ ਕਿਉਂਕਿ ਦੋ ਮੇਨ ਧੁਰੇ, ਦੋਨਾਂ ਧੁਰਾਂ ਦੀ ਜਿਹੜੀ ਲੀਡਰਸ਼ਿਪ ਹੈ ਉਹ ਕਾਰੋਬਾਰ ਨਾਲ ਵੀ ਜੁੜੀ ਰਹੀ ਹੈ ਤੇ ਰਾਜ ਵੀ ਕਰਕੇ ਗਏ ਨੇ।
ਹੂੰ ਬਿਲਕੁਲ।
ਜਦੋਂ ਵੀ ਕੋਈ ਸਾਬਕਾ ਰਾਜਕਰਤਾ ਹੁੰਦਾ ਹੈ, ਕਾਰੋਬਾਰੀ ਹੁੰਦਾ ਹੈ, ਉਹਦੀ ਕਮਜ਼ੋਰ ਨਸ ਹੁੰਦੀ ਹੈ।
ਹੂੰ ਬਿਲਕੁਲ ਬਿਲਕੁਲ।
ਤੇ ਹੁਣ ਅ, ਮੇਰੇ ਖਿਆਲ ਦੇ ਨਾਲ ਤਾਂ ਸੁਖਬੀਰ ਸਿੰਘ ਬਾਦਲ ਦੇ ਵੀ ਮੁਕੱਦਮੇ ਦੇ ਚਰਚਾਵਾਂ ਨੇ।
ਹੂੰ
ਤਾਂ ਆਪੋਜੀਸ਼ਨ ਤੁਸੀਂ ਡਰਾ ਲਈ ਜਾਂ ਡਰ ਰਹੀ ਹੈ ਕਥਿਤ ਤੌਰ ਤੇ।
ਹੂੰ
ਪੱਤਰਕਾਰਤਾ ਤੁਸੀਂ ਤਿੰਨ ਚਾਰ ਪੱਤਰਕਾਰ ਪਹਿਲਾਂ ਫੜ ਕੇ ਅੰਦਰ ਸੁੱਟੇ।
ਹੂੰ ਹੂੰ
ਫਿਰ ਅ, ਕੁਝ ਮੁੰਡੇ, ਮੈਨੂੰ ਛੱਡ ਦਿਓ ਤੁਸੀਂ, ਇਹ ਜਿਵੇਂ ਹੁਣ ਮੁੰਡੇ ਨਾਮੀ ਨੇ, ਮਨਿੰਦਰ ਹੈ, ਰਤਨ ਹੈ, ਰਤਨ ਨੂੰ ਟਾਰਗੇਟ ਕੀਤਾ ਪਰਸਨਲੀ।
ਕੀਤਾ, ਪਰਸਨਲੀ ਕੀਤਾ, ਨਾਂ ਲੈ ਕੇ।
ਨਾਂ ਲੈ ਕੇ ਕੀਤਾ। ਮਨਿੰਦਰ ਨੂੰ ਪਹਿਲਾਂ ਨਾਮਜ਼ਦ ਕੀਤਾ, ਫਿਰ ਫਿਰ ਨਾਮਜ਼ਦ ਕੀਤਾ ਵੀ ਇਹ ਜਿ- ਅ, ਜਿਨ੍ਹਾਂ ਦੀ ਕੁਝ ਫੋਲੋਇੰਗ ਵਗੈਰਾ ਜਿਹੜੀ ਜ਼ਿਆਦਾ ਹੈ।
ਹੂੰ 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 ਹੂੰ
ਹੁਣ ਅੱਗੇ ਆ ਜਾਓ ਕਿ ਉਹਦੇ ਵਿੱਚ ਵਰਤੋਂਕਾਰ ਵੀ ਸ਼ਾਮਲ ਕਰ ਲੈ।
ਹੂੰ
ਹੁਣ ਦੇਖੋ ਨਾ, ਆਪੋਜੀਸ਼ਨ ਹੋ ਗਈ, ਪੱਤਰਕਾਰ ਹੋ ਗਿਆ, ਵਰਤੋਂਕਾਰ ਹੋ ਗਏ।
ਜੀ।
ਇਹਦਾ ਮਤਲਬ ਕੀ ਹੈ ਕਿ ਇੱਕ ਸਿੱਧਾ ਸਪਸ਼ਟ ਪੈਗਾਮ ਹੈ ਕਿ ਬਈ ਜਿਹੜੀ ਧਿਰ ਬੋਲੂਗੀ, ਚਾਹੇ ਉਹ ਪੋਲੀਟੀਕਲੀ ਆਪੋਜੀਸ਼ਨ ਹੈ, ਚਾਹੇ ਉਹ ਪੱਤਰਕਾਰ ਜਾਂ ਟਿੱਪਣੀਕਾਰ ਹੈ ਜਾਂ ਆਮ ਵਰਤੋਂਕਾਰ ਹੈ, ਅਸੀਂ ਕਿਸੇ ਨੂੰ ਵੀ ਰੁੰਗ ਸਕਦੇ ਹਾਂ।
ਹੂੰ
ਅਸਲ ਦੇ ਵਿੱਚ ਮੈਸੇਜ ਇਹ ਦੇਣ ਦਾ ਯਤਨ ਕੀਤਾ ਜਾ ਰਿਹਾ ਹੈ ਕਿ ਭਾਈ ਰਗੜ ਦਿਓ, ਰਗੜ ਕੇ ਰੱਖ ਦਿਓ। ਤਾਂ ਗੱਲ ਅਸਲ 'ਚ ਵੀਹ ਸੌ ਸਤਾਈ ਵਾਲੀ ਜਿਹੜੀ ਸਾਮ ਦਾਮ ਦੰਡ ਵੇਦ ਕੇ ਅਸੀਂ ਹਰ ਹਾਲਤ ਦੇ ਵਿੱਚ ਜਿੱਤਣਾ, ਇਹ ਉਹਨਾਂ ਚੀਜ਼ਾਂ ਦਾ ਹੀ ਹਿੱਸਾ ਹੈ ਜੋ ਰਹਿ ਰਹਿ ਕੇ ਵਾਪਰ ਰਹੀਆਂ ਨੇ।
ਪਰ ਪਰ ਜਦੋਂ ਆਪਾਂ ਸਿਆਸੀ ਤੌਰ ਤੇ ਚੀਜ਼ਾਂ ਨੂੰ ਵੇਖਦੇ ਹਾਂ ਮਿੰਟੂ ਜੀ, ਤਾਂ ਐਦਾਂ ਦੀਆਂ ਇੱਕ ਹੁੰਦੀਆਂ ਨੇ ਇੱਕ ਹੁੰਦੀਆਂ ਨੇ ਕੋਸ਼ਿਸ਼ਾਂ, ਇੱਕ ਹੁੰਦੀਆਂ ਕਰਤੂਤਾਂ। ਮੈਨੂੰ ਲੱਗਦਾ ਇਸ ਦੌਰ ਦੇ ਵਿੱਚ ਕਰਤੂਤਾਂ ਨਾਲ ਵੋਟਾਂ 'ਚ ਜਿੱਤ ਹਾਸਲ ਨਹੀਂ ਹੁੰਦੀ। ਤੁਹਾਨੂੰ ਨਹੀਂ ਲੱਗਦਾ ਐਦਾਂ ਦੀਆਂ ਹਰਕਤਾਂ ਜਾਂ ਐਦਾਂ ਦੀਆਂ ਕਰਤੂਤਾਂ ਜਿਹੜੀਆਂ ਨੇ ਇਹ ਤਾਂ ਹੋਰ ਦੋ ਹਜ਼ਾਰ ਸਤਾਈ ਔਖਾ ਕਰ ਰਹੀਆਂ ਨੇ ਸੱਤਾ ਧਿਰ ਲਈ?
ਦੇਖੋ, ਮੇਰੇ ਖਿਆਲ ਦੇ ਨਾਲ ਨਾ ਇਹਨਾਂ ਦੇ ਜਿਹੜੇ ਲੀਡਰਸ਼ਿਪ ਦੇ ਕੁਝ ਮੋਹਰੀ ਨੇ, ਉਹ ਵਾਰ-ਵਾਰ ਮੁਗਾਲਤਾ ਪੈਦਾ ਕਰ ਰਹੇ ਨੇ ਆਪਣੇ ਅੰਦਰ, ਔਰ ਵਾਰ-ਵਾਰ ਕਿਤੇ ਨਾ ਕਿਤੇ ਚੀਜ਼ਾਂ ਨੂੰ ਸਮਝਣ 'ਚ ਖਤਾ ਖਾ ਰਹੇ ਨੇ ਕਿ ਬਈ ਤੁਸੀਂ ਜੋ ਇਸ ਤਰ੍ਹਾਂ ਦੀ ਕੋਈ ਯੋਜਨਾਬੰਦੀ ਕਰਦੇ ਜੇ, ਵਿਉਂਤਬੰਦੀ ਕਰਦੇ ਜੇ, ਤਾਂ ਉਹਦੇ ਨਾਲ ਨੁਕਸਾਨ ਅਲਟੀਮੇਟਲੀ ਤੁਹਾਡਾ ਹੋਏਗਾ।
ਜੀ,
ਔਰ ਖਾਸ ਤੌਰ ਤੇ ਜਦੋਂ ਆਪਾਂ ਵੇਖਦੇ ਆ, ਪੰਜਾਬੀ ਦੋ ਤਿੰਨ ਚੀਜ਼ਾਂ ਤੋਂ ਬੜਾ ਗੁੱਸਾ ਖਾਂਦੇ ਨੇ ਇੱਕ ਧੱਕਾ
ਜੀ। ਜੀ,
ਤੇ ਇੱਕ ਇੱਜ਼ਤ ਦਾ ਮਾਮਲਾ ਜਿੱਥੇ ਆ ਜਾਂਦਾ, ਆਪਣਾ ਧੀ ਭੈਣ ਦਾ ਮਸਲਾ ਆ ਜਾਂਦਾ ਹੈ ਤੇ ਪਿਛਲੇ ਕੁਝ ਸਮੇਂ ਦੇ ਦੌਰਾਨ ਆਪਾਂ ਇਹ ਚੀਜ਼ਾਂ ਵੇਖੀਆਂ ਵੀ ਨੇ।
ਜੀ।
ਤਾਂ ਗੱਲ ਇਹ ਹੈ ਕਿ ਉਹ ਚੀਜ਼ ਤੁਹਾਡੇ ਉਲਟ ਜਾਏਗੀ। ਹੁਣ ਇਹ ਕਰ ਕੌਣ ਰਿਹਾ, ਇਹ ਵੀ ਇੱਕ ਪ੍ਰਸ਼ਨ ਹੈ ਨਾ ਡਾਕਟਰ ਸਾਹਿਬ, ਕਿਉਂਕਿ ਸਰਕਾਰ ਦੇ ਅੰਦਰ ਕਈ ਸਰਕਾਰਾਂ
ਹੂੰ ਬਿਲਕੁਲ,
ਇਹ ਕਿਤੇ ਇੱਕ ਦੂਜੇ ਦਾ ਨੁਕਸਾਨ ਕਰਨ ਵਾਸਤੇ ਤਾਂ ਨਹੀਂ ਕਰ ਰਹੇ। ਇਹ ਵੀ ਇੱਕ ਬੜਾ ਬਰੀਕੀ ਕੁਐਸਚਨ ਹੈ।
ਬਿਲਕੁਲ ਬਿਲਕੁਲ, ਬਰੀਕ ਪੋਲੀਟੀਕਲ ਵਿਸ਼ਲੇਸ਼ਣ।
ਕਿਉਂਕਿ ਬਿਲਕੁਲ ਬਿਲਕੁਲ, ਕਿਉਂਕਿ ਸਰਕਾਰ ਦੇ ਵਿੱਚ ਕਈ ਧਿਰਾਂ ਨੇ, ਜਿਵੇਂ ਆਪਾਂ ਮੋਟੇ ਤੌਰ ਤੇ ਲੈ ਲਓ ਦਿੱਲੀ ਵਾਲੇ, ਦਿੱਲੀ ਵਾਲਿਆਂ ਦੇ ਵੀ ਗਰੁੱਪ ਨੇ, ਪੰਜਾਬ ਹੈ, ਪੰਜਾਬ ਵਾਲਿਆਂ ਦੇ ਵੀ ਗਰੁੱਪ ਨੇ।
ਹੂੰ ਹੂੰ ਹੂੰ
ਹੁਣ ਇੱਕ ਦੂਜੇ ਨੂੰ, ਹੁਣ ਤੁਸੀਂ ਦੇਖੋ ਕਿ ਇਹ ਤਾਂ ਹਾਲੇ ਤੱਕ ਪਤਾ ਨਹੀਂ ਹੈ ਕਿ ਕਿਹਦੇ ਕਹਿਣ ਤੇ ਮਾਮਲਾ ਦਰਜ ਹੋਇਆ।
ਹੂੰ
ਜੇ ਪੁਲਿਸ ਦੇ ਆਪਦੇ ਕਹਿਣ ਤੇ ਮਾਮਲਾ ਦਰਜ ਹੋ ਗਿਆ, ਪੁਲਿਸ ਨੇ ਆਪੇ ਕੀਤਾ, ਡਾਕਟਰ ਸਾਹਿਬ ਫਿਰ ਬੜਾ ਵੱਡਾ ਵਿਸ਼ਾ ਹੈ ਕਿ ਤੁਹਾਡੀ ਪੁਲਿਸ ਇੰਨੀ ਅਨਪ੍ਰੋਫੈਸ਼ਨਲ ਕਿ ਉਹ ਪਰਚਾ ਕੱਟ ਰਹੀ ਹੈ ਸੋਸ਼ਲ ਮੀਡੀਆ ਤੋਂ ਤੇ ਵਿੱਚ IT act ਲਾਇਆ ਹੀ ਨਹੀਂ ਕਿਤੇ।
ਹੂੰ ਕਿਤੇ ਕਿਤੇ ਪੁਲਿਸ ਨੂੰ ਕੋਈ ਵਿਰੋਧੀ ਧਿਰਾਂ ਤਾਂ ਨਹੀਂ ਕਮਾਂਡ ਕਰ ਰਹੀਆਂ?
ਬਿਲਕੁਲ, ਇਹ ਤਾਂ ਬਹੁਤ ਵੱਡਾ ਸਵਾਲ ਖੜਾ ਹੋ ਜਾਏਗਾ। ਪਰ ਜੇ ਸਿਆਸੀ ਧਿਰਾਂ ਦੇ ਵਿੱਚੋਂ ਜੇ ਆਪਾਂ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਧਿਰ ਆ, ਜੇ ਉਹਦੇ ਕਿਸੇ ਗਰੁੱਪ ਨੇ ਕਰਵਾਇਆ, ਫਿਰ ਇਹ ਵੀ ਇਹਨਾਂ ਵਾਸਤੇ ਸੋਚਣ ਦਾ ਵਿਸ਼ਾ ਹੈ ਕਿ ਉਹਦਾ ਕਰਨ ਵਾਲਾ ਜਿਹੜਾ ਮਰਜ਼ੀ ਹੈ, ਪਰ ਉਹਦਾ ਨੁਕਸਾਨ ਸਭ ਤੋਂ ਜ਼ਿਆਦਾ ਮਾਨ ਸਾਹਿਬ ਨੂੰ ਹੋ ਰਿਹਾ ਜੀ।
ਬਿਲਕੁਲ,
ਕਿਸੇ ਦਾ ਨੁਕਸਾਨ ਕਿਸੇ ਲਈ ਫਾਇਦਾ ਤਾਂ ਨਹੀਂ ਬਣ ਰਿਹਾ।
ਬਿਲਕੁਲ।
ਤੇ ਜੇ ਕੋਈ ਇਦਾਂ ਕਰ ਰਿਹਾ ਤੇ ਮਾਨ ਸਾਹਿਬ ਦੀ ਚੁੱਪ ਜਿਹੜੀ ਹੈ ਉਹ ਫਿਰ ਇੱਕ ਹੋਰ ਗੰਭੀਰ ਵਿਸ਼ਾ ਹੈ।
ਉਹ ਫਿਰ ਗੰਭੀਰ ਵਿਸ਼ਾ ਕਿ ਅਸੀਂ ਨਹੀਂ ਕਹਿੰਦੇ ਮਾਨ ਸਾਹਿਬ ਸਾਡੇ ਵਾਸਤੇ ਰਿਐਕਟ ਕਰਨ, ਪਰ ਉਹ ਘੱਟੋ ਘੱਟ ਇਸ ਮਾਮਲੇ ਨੂੰ ਨਜਿੱਠਣ ਵਾਸਤੇ ਪਹਿਲ ਕਦਮੀ ਤਾਂ ਕਰ ਸਕਦੇ ਸਨ।
ਪਰ ਪਰ ਜਿੰਨਾ ਵੱਡਾ ਇਸ਼ੂ ਪੰਜਾਬ 'ਚ ਬਣ ਗਿਆ, ਇਹ ਕੋਈ ਹੁਣ ਅਣਗੌਲਿਆ ਜਿਹਾ ਇਸ਼ੂ ਨਹੀਂ ਰਹਿ ਗਿਆ। ਮੇਰੇ ਖਿਆਲ ਨਾਲ ਵੱਡੀ ਗਿਣਤੀ ਜਿਹੜੇ ਰਾਜਨੀਤਿਕ ਹਲਕੇ ਆ, ਅੱਜ ਇੱਥੇ ਸੁਖਬੀਰ ਬਾਦਲ ਆਏ ਨੇ, ਇੱਥੇ ਸਾਰੀਆਂ ਪਾਰਟੀਆਂ ਦੇ ਜਿਹੜੇ ਪ੍ਰਧਾਨ ਹੈ ਪੰਜਾਬ ਦੇ।
ਲੈਫਟਿਸਟ ਲੈਫਟਿਸਟ ਤੇ ਤੁਸੀਂ ਦੇਖੋ, ਪੱਤਰਕਾਰਾਂ ਦੇ ਆਮ ਤੌਰ ਤੇ ਵਖਰੇਵੇਂ ਬਹੁਤ ਹੁੰਦੇ ਆ, ਪਰ ਇਸ ਮੁੱਦੇ ਤੇ ਸਾਰੇ ਪੱਤਰਕਾਰ ਜਿਹੜੇ ਤਕਰੀਬਨ ਦੂਰੋਂ ਦੂਰੋਂ ਉਹ ਆਏ, ਔਰ ਅਕਾਲੀ ਦਲ ਵਾਰਸ ਪੰਜਾਬ ਦੇ ਤੋਂ ਲੈ ਕੇ ਅਕਾਲੀ ਦਲ ਬਾਦਲ, ਫਿਰ ਜੇ ਤੁਸੀਂ ਵੇਖੋਗੇ ਕਾਂਗਰਸ, ਫਿਰ ਤੁਸੀਂ ਵੇਖੋਗੇ ਭਾਜਪਾ ਕਿੱਡੀ ਵੱਡੀ ਗਿਣਤੀ ਚ ਆਈ ਹੈ।
ਜੀ ਜੀ ਜੀ।
ਤਾਂ ਮਤਲਬ ਕਿ ਉਹ ਸਗੋਂ ਸਾਰਾ ਕੁਝ ਜਿਹੜਾ ਨਾ ਉਹ ਇਕੱਠਾ ਕਰ ਦਿੱਤਾ ਇਹਨਾਂ ਨੇ।
ਹੂੰ ਹੂੰ ਹੂੰ।
ਇਹ ਦੇਖਣ ਯੋਗ ਗੱਲ ਹੈ ਕਿ ਪੱਤਰਕਾਰ ਵੀ ਇਕੱਠੇ ਕਰਤੇ, ਕਿਉਂਕਿ ਸਾਰਿਆਂ ਨੂੰ ਇਸ ਚੀਜ਼ ਦਾ ਖਤਰਾ ਤੇ ਹੈ ਨਾ ਕਿ ਜੇ ਕਿਸੇ ਨਾਲ ਅੱਜ ਹੋਈ ਹੈ ਤਾਂ ਬਤੌਰ ਨਾਗਰਿਕ, ਕਿਉਂਕਿ ਤੁਹਾਨੂੰ ਪਤਾ ਹੈ, ਜ਼ਿਆਦਾ ਪਤਾ ਹੈ ਕਿ ਬੋਲਣ ਦਾ ਅਧਿਕਾਰ ਇਕੱਲੇ ਪੱਤਰਕਾਰ ਕੋਲ ਨਹੀਂ ਹੈ,
ਬਿਲਕੁਲ ਜੀ ਹੂੰ ਬਿਲਕੁਲ
ਬੋਲਣ ਦਾ ਅਧਿਕਾਰ ਬਰੋਬਰ ਹੀ ਹੈ ਸਾਰਿਆਂ ਕੋਲੇ। ਤਾਂ ਜੇ ਬੋਲ
ਬਿਲਕੁਲ, ਰਾਈਟ ਟੂ ਸਪੀਚ ਤਾਂ ਹਰ ਨਾਗਰਿਕ ਲਈ ਇੱਕੋ ਬਰਾਬਰ ਹੈ ਨਾ।
ਹਾਂਜੀ, ਤੇ ਜੇ ਉਹ ਅੱਜ ਇੱਕ ਤੇ ਖਤਰਾ ਬਣ ਗਿਆ ਤੇ ਕੱਲ ਨੂੰ ਉਹ ਤੁਹਾਨੂੰ ਸੈਂਸਰ ਕਰਨ ਲੱਗ ਜਾਣਗੇ ਕਿ ਤੁਸੀਂ ਕੀ ਰਿਐਕਟ ਕਰਨਾ ਤੇ ਕੀ ਸ਼ੇਅਰ ਕਰਨਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਰਿਆਂ ਨੂੰ ਸਮਝ ਆ ਰਹੀਆਂ ਨੇ ਕਿ ਪੰਜਾਬੀ ਇਸ ਤਰ੍ਹਾਂ ਦੇ ਮਾਹੌਲ 'ਚ ਨਹੀਂ ਰਹਿ ਸਕਦੇ, ਉਹਨਾਂ ਨੂੰ ਆਪਣੀ ਗੱਲ ਕਰਨ ਦੀ ਆਜ਼ਾਦੀ ਰਹਿਣੀ ਚਾਹੀਦੀ ਹੈ। ਹਾਂ, ਗੱਲ ਕਿਵੇਂ ਕਰਨੀ ਉਹ ਹਰੇਕ ਦੀ ਆਪਣੀ ਤੁਹਾਨੂੰ ਪਤਾ ਰੰਗ ਵੰਨਗੀ ਹੁੰਦੀ ਆ, ਪਰ ਮੇਰੇ ਖਿਆਲ ਦੇ ਨਾਲ ਇਹਨਾਂ ਦਾ ਜਿਹੜਾ ਇਹ ਫੈਸਲਾ ਹੈ ਜਿੱਦਾਂ ਮਰਜ਼ੀ ਹੈ, ਪਰ ਇਹਨਾਂ ਨੇ ਆਪੋਜੀਸ਼ਨ ਨੂੰ ਵੀ ਇੱਕ ਕੀਤਾ, ਖਾਸ ਤੌਰ ਤੇ ਇੱਕ ਮੁੱਦੇ ਤੇ ਕਿ ਭਾਈ ਨਹੀਂ, ਪੰਜਾਬ 'ਚ ਇਹ ਚੀਜ਼ ਨਹੀਂ ਚਾਹੀਦੀ।
ਲੱਗਦਾ ਹੈ ਮਿੰਟੂ ਜੀ ਕਿ ਰਾਈ ਦਾ ਪਹਾੜ ਆਪ ਹੀ ਸੱਤਾ ਧਿਰ ਬਣਾ ਰਹੀ ਆ। ਦੇਖੋ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਮੈਨੂੰ ਲੱਗਦਾ ਜੇ ਤਾਂ ਇਹ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਸਭ ਕੁਝ ਹੋਇਆ ਤਾਂ ਫਿਰ ਤਾਂ ਉਹਨਾਂ ਨੂੰ ਰੀਥਿੰਕ ਕਰਨਾ ਚਾਹੀਦਾ। ਜੇ ਉਹ ਦੁਬਾਰਾ ਲੋਚਦੇ ਨੇ ਸਤਾਈ ਦੇ ਵਿੱਚ ਕੁਝ ਕਰਨਾ ਉਹਨਾਂ ਨੇ, ਜੇ ਉਹਨਾਂ ਦੀ ਬੇਧਿਆਨੀ 'ਚ ਹੋਇਆ ਫਿਰ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ। ਪਰ ਇਹਨੂੰ ਜੇ ਆਪਾਂ ਛੱਡ ਦਈਏ, ਉਹਨਾਂ ਦਾ ਇੰਟਰਨਲ ਮਾਮਲਾ ਜੋ ਕਰਨਾ ਕਰ ਲੈਣਗੇ। ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਕਿ ਇੱਕ ਗੱਲ ਤਾਂ ਪੱਕੀ ਹੈ ਕਿ ਜਿਹੜੀਆਂ ਜ਼ੁਬਾਨਾਂ ਬੋਲਦੀਆਂ ਨੇ, ਸਵਾਲ ਕਰਦੀਆਂ ਨੇ, ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਤੁਹਾਡੇ ਤੋਂ ਜਾਂ ਜਿਨ੍ਹਾਂ ਤੇ ਪਰਚਾ ਕੀਤਾ ਗਿਆ ਹੈ, ਇਹਨਾਂ ਤੋਂ ਐਸਾ ਕਿਹੜਾ ਖਤਰਾ ਹੈ? ਤੁਸੀਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ, ਤਾਂ ਹੈਲੀਕਾਪਟਰ ਦੀ ਗੱਲ ਤਾਂ ਭਗਵੰਤ ਮਾਨ ਸਾਹਿਬ ਆਪ ਬਹੁਤ ਵਾਰ ਕਰ ਚੁੱਕੇ ਨੇ, ਫਿਰ ਇਸ ਹਿਸਾਬ ਨਾਲ ਤਾਂ ਉਹਨਾਂ ਦੀਆਂ ਕਮੇਡੀ ਕੈਸਟਾਂ ਤੇ ਬਹੁਤ ਪਰਚੇ ਬਣਦੇ ਨੇ।
ਮੁੱਖ ਮੰਤਰੀ ਸਾਹਿਬ ਨੇ ਤਾਂ ਬਾਦਲਾਂ ਦੇ ਰਾਜ ਦੇ ਹਵਾਈ ਝੂਟਿਆਂ ਦੀ ਕਈ ਵਾਰੀ ਤੁਸੀਂ ਦੇਖਿਆ ਹੋਣਾ ਵਿਅੰਗਮਈ ਜਾਂ ਸੀਰੀਅਸ ਆਲੋਚਨਾ ਕੀਤੀ ਹੈ।
ਹੂੰ ਜੀ।
ਇਹਨਾਂ ਨੇ ਪੋਲੀਟੀਕਲ ਸਟੇਟਮੈਂਟਾਂ ਦਿੱਤੀਆਂ ਹੋਈਆਂ ਆਮ ਆਦਮੀ ਪਾਰਟੀ ਵਾਲਿਆਂ ਕਿ ਲਾਲ ਬੱਤੀ ਵਾਲੀ ਕਾਰਾਂ 'ਚ ਚਿੱਟਾ ਜਾਂਦਾ ਰਿਹਾ।
ਹੂੰ ਬਿਲਕੁਲ, ਦਿੱਤੀਆਂ ਹੋਈਆਂ ਜੀ।
ਇਹ ਪੋਲੀਟੀਕਲ ਸਟੇਟਮੈਂਟਾਂ ਨੇ ਜੀ ਇਹਨਾਂ ਦੀਆਂ। ਤਾਂ ਫਿਰ ਤੁਸੀਂ ਦੇਖੋ ਕਿ ਇਹ ਇਹਨਾਂ ਤੇ ਤਾਂ ਬਹੁਤ ਮਾਮਲੇ ਬਣ ਸਕਦੇ ਸੀ ਜੇ ਮਿਸ ਇਨਫੋਰਮੇਸ਼ਨ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਸਾਹਿਬ ਤਾਂ ਸਭ ਤੋਂ ਜ਼ਿਆਦਾ ਮਿਸ ਇਨਫੋਰਮੇਸ਼ਨ ਕੰਟੈਂਟ ਦੇ ਕੇ ਗਏ B M W, Goldy Brar ਵਗੈਰਾ, ਇਹ ਸਾਰੇ ਮਾਮਲੇ ਨੇ।
ਜੀ। ਜੀ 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 ਬਿਲਕੁਲ।
ਤੁਸੀਂ ਕਦੇ ਉਹਨਾਂ ਤੇ ਮਾਫੀ ਵੀ ਨਹੀਂ ਮੰਗੀ, ਅਫਸੋਸ ਵੀ ਨਹੀਂ ਜ਼ਾਹਰ ਕੀਤਾ। ਫਿਰ ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤਾਂ ਮੇਰੇ ਖਿਆਲ ਦੇ ਨਾਲ ਫੇਕ ਨਿਊਜ਼ ਪੰਜਾਬ 'ਚ ਲਿਆਉਣ ਵਾਲਾ ਟ੍ਰੈਂਡ ਹੀ ਇਹਨਾਂ ਨੇ ਸੈੱਟ ਕੀਤਾ।
ਹੂੰ
ਸਰਵੇ ਕੌਣ ਲਿਆਇਆ? ਸਭ ਤੋਂ ਟਰੋਲਿੰਗ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ।
ਜੀ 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 ਬਿਲਕੁਲ।
ਸਭ ਤੋਂ ਪਹਿਲੀ I T team ਕਿਹਨੇ ਬਣਾਈ?
ਹੂੰ
ਬੀਬਾ ਹਰਸਿਮਰਤ ਕੌਰ ਦੇ ਨਾਂ ਮਤਲਬ ਕਿ ਉਲਟ ਪੁਲਟ ਕਰਕੇ ਫੋਟੋਆਂ ਕਿਹਨਾਂ ਨੇ ਐਡਿਟ ਕੀਤੀਆਂ?
ਨਹੀਂ, ਜਿਹੜੀ ਕਿੱਕਲੀ ਭਗਵੰਤ ਮਾਨ ਸਾਹਿਬ ਹੋਰੀ ਵੋਟਾਂ ਤੋਂ ਪਹਿਲਾਂ ਸੁਣਾਉਂਦੇ ਸੀ, ਉਹ ਵੀ ਤਾਂ ਇਸੇ ਚੀਜ਼ ਦਾ ਹੀ ਇੱਕ ਹਿੱਸਾ ਨਾ।
ਇਹ ਤਾਂ ਖੁਦ ਟਰੋਲਰ। ਬਿਲਕੁਲ।
ਜਿਹੜੀ ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਹੁੰਦੇ ਸੀਗੇ ਕਿ ਲਾਣੇਦਾਰ ਕਿਆ ਕਰੂਗਾ ਬਈ ਪਤੀਲਾ ਮਾਂਜਤਾ ਤੇ ਉਹ ਬੀਬੀ ਕਹੂਗੀ ਵੀ ਨਹੀਂ, ਉਹ ਢੀਂਡਸੇ ਨਾਲ ਇਕੱਠਾ ਹੀ ਮਾਂਜ ਦਿਆਂਗੇ।
ਢੀਂਡਸਾ ਵਾ। ਦੇਖੋ ਦੇਖੋ ਹਾਂਜੀ, ਤਾਂ ਤੁਹਾਡੀ ਬੋਲਣ ਦੀ ਆਜ਼ਾਦੀ ਤਾਂ ਇੱਥੋਂ ਤੱਕ ਹੈ ਕਿ ਤੁਸੀਂ ਕਿਸੇ ਪੱਤਰਕਾਰ ਨੂੰ ਐਕਸ ਡਰੱਗੀ ਕਹਿ ਦਿੰਦੇ ਹੋ, ਕਿਸੇ ਨੂੰ ਭਰੀ ਸਭਾ 'ਚ ਕਹਿ ਦਿੰਦੇ ਹੋ ਕਿ ਇਹਨੂੰ ਬੁਰਕੀ ਪੈ ਗਈ। ਤੁਹਾਡੇ ਬੋਲਣ ਦੀ ਆਜ਼ਾਦੀ ਬਿਲਕੁਲ ਕਾਇਮ ਹੈ, ਪਰ ਜੇਕਰ ਉਹੀ ਬੋਲਣ ਦੀ ਆਜ਼ਾਦੀ ਕੋਈ ਆਲੋਚਨਾਤਮਕ ਤੌਰ ਤੇ ਜਾਂ ਨੀਤੀਗਤ ਤੌਰ ਤੇ ਤੁਹਾਡੇ ਪ੍ਰਤੀ ਰੱਖਦਾ ਤਾਂ ਫਿਰ ਤੁਸੀਂ ਉਹਦੇ ਤੇ ਮਾਮਲਾ ਦਰਜ ਕਰਦੇ ਹੋ। ਤਾਂ ਮਤਲਬ ਇਹੋ ਆ ਕਿ ਅਸਲ ਕਹਾਣੀ ਜਿਹੜੀ ਹੈ ਨਾ, ਉਹ ਇਹ ਆ ਕਿ ਸਰਕਾਰ ਨੂੰ ਖੁਦ ਹੀ ਨਹੀਂ ਪਤਾ ਲੱਗਦਾ ਕਿ ਉਹ ਕਰ ਕੀ ਰਹੀ ਹੈ, ਤੇ ਜਦੋਂ ਕਰ ਬਹਿੰਦੀ ਆ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਹੁਣ ਕਰਕੇ ਤੇ ਇਹਦਾ ਕਰੀਏ ਕੀ।
ਪਰ ਹੁਣ ਤੱਕ ਤਾਂ ਮਿੰਟੂ ਜੀ ਇਸ ਤਰ੍ਹਾਂ ਦੇ ਸਟੈਪ ਸਾਰੇ ਬੈਕ ਕਰਨੇ ਪਏ ਆ ਸਰਕਾਰ ਨੂੰ, ਚਾਹੇ ਉਹ ਮਨਿੰਦਰ ਤੇ ਪਹਿਲਾਂ ਪਰਚਾ ਹੋਵੇ, ਕਿੰਨੇ ਸੁਖਨੈਬ ਤੇ ਪਰਚਾ ਹੋਵੇ, ਕਿੰਨੇ ਸਾਰੇ ਪਰਚੇ ਪਲੱਸ ਕਿੰਨੇ ਸਾਰੇ ਇਦਾਂ ਦੇ ਐਗਰੈਸਿਵਨੈਸ ਵਾਲੇ ਜਿਹੜੇ ਸਟੈਪ ਸੀ ਉਹ ਬੈਕ ਕਰਨੇ ਪਏ ਆ ਭਗਵੰਤ ਮਾਨ ਸਰਕਾਰ।
ਸੁਖਨੈਬ ਵਾਲਾ।
ਇਹਦੇ ਤੇ ਕੀ ਲੱਗਦਾ ਤੁਹਾਨੂੰ?
ਡਾਕਟਰ ਸਾਹਿਬ, ਪਤਾ ਕੀ ਹੈ ਜੀ, ਹੁਣ ਗੱਲ ਇਹ ਹੈ ਕਿ ਐਟ the and ਤਾਂ ਮਾਮਲਾ ਤੁਸੀਂ ਜੱਜ ਦੇ ਟੇਬਲ ਤੇ ਲੈ ਕੇ ਜਾਓਗੇ ਨਾ, ਉੱਥੇ ਹੁਣ ਜਿਹੜਾ ਤੁਹਾਡਾ ਦੋਸ਼ ਹੈ ਉਹਨੂੰ ਸਥਾਪਿਤ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੋਏਗੀ। ਤਾਂ ਤੁਸੀਂ ਸੋਚ ਕੇ ਦੇਖੋ, ਹੁਣ ਮੇਰਾ ਤੁਸੀਂ ਉਹ ਦੇਖਿਆ ਹੋਣਾ, ਮੇਰੇ ਤੇ ਜਿਹੜਾ ਮੁਕੱਦਮਾ ਕੀਤਾ, ਮੈਨੂੰ ਨਾਮਜ਼ਦ ਕੀਤਾ, ਮੈਂ ਨਾ ਤਾਂ ਉਹ ਕੰਟੈਂਟ ਕ੍ਰੀਏਟ ਕੀਤਾ, ਨਾ ਮੈਂ ਕਿਸੇ ਦਾ ਨਾਮ ਲਿਆ, ਮੈਂ ਤਾਂ ਜਸਟ ਇੱਕ ਫਿਕਰਾ ਕੱਸਿਆ ਇੱਕ ਪੰਕਤੀ 'ਚ ਕਿ ਆ ਬਈ ਮਤਲਬ ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਭੱਠੇ ਵਾਲਾ ਰੇੜਾ ਕੌਣ ਬਣਾਈ ਫਿਰਦਾ।
ਹੂੰ ਬਿਲਕੁਲ
ਇਹ ਸਰ ਇੱਕ ਵਿਅੰਗ ਹੈ, ਤੇ ਜਿਸ ਵਿਅੰਗ ਦੀ ਬਦੌਲਤ ਮਾਨ ਸਾਹਿਬ ਨੇ ਰੋਟੀ ਖਾਧੀ। ਔਰ ਇਹ ਕੋਈ ਵੀ ਜੱਜ ਇਸ ਤੇ ਮੈਨੂੰ ਨਹੀਂ ਲੱਗਦਾ ਡਾਕਟਰ ਸਾਹਿਬ ਕਿ ਕਿਸੇ ਵੀ ਕਾਨੂੰਨਦਾਨ ਕੋਲ ਚਲੇ ਜਾਓ, ਮੈਨੂੰ ਨਹੀਂ ਲੱਗਦਾ ਕੋਈ ਵੀ ਬੰਦਾ ਇਹਦੇ 'ਚ ਕਿਸੇ ਨੂੰ ਇੱਕ ਦਿਨ ਦੀ ਵੀ ਸਜ਼ਾ ਦੇ ਸਕਦਾ।
ਬਿਲਕੁਲ ਬਿਲਕੁਲ।
ਕਿ ਇਹ ਤਾਂ ਇੱਕ ਵਿਅੰਗ ਹੈ ਜਸਟ, ਜਿਹਦੇ 'ਚ ਕਿਸੇ ਦੀ ਕੋਈ ਡੈਫਾਮੇਸ਼ਨ ਨਹੀਂ, ਜਿਹਦੇ 'ਚ ਕੋਈ ਇੰਟਰਨਲ ਕੋਈ ਸਿਕਿਉਰਿਟੀ ਦਾ ਮਸਲਾ ਨਹੀਂ, ਕੋਈ ਕਿਸੇ ਪ੍ਰਕਾਰ ਦੀ ਕਹਿ ਲਓ ਕਿ ਲਾ ਕਾਨੂੰਨੀ ਉਹ ਵਰਤਣ ਦਾ ਖਦਸ਼ਾ ਨਹੀਂ ਹੈ ਕਿਸੇ ਪ੍ਰਕਾਰ ਦੀ ਮੁੱਖ ਮੰਤਰੀ ਦੀ ਸਿਕਿਉਰਿਟੀ ਨੂੰ ਖਤਰਾ ਨਹੀਂ।
ਜੀ,
ਔਰ ਦੂਜੀ ਗੱਲ ਇਹ ਹੈ ਕਿ ਉਸੇ ਰਡਾਰ ਦੇ ਡਾਟਾ ਨੂੰ ਇਹਨਾਂ ਨੇ ਪੁਖਤਗੀ ਦਿੱਤੀ ਆ, ਖੁਦ ਤਸਦੀਕ ਕੀਤਾ ਪੰਨੂ ਸਾਹਿਬ ਨੇ ਕਿ ਹਾਂਜੀ, ਜਹਾਜ਼ ਵਰਤਿਆ ਗਿਆ।
ਹੂੰ ਜੀ ਜੀ
ਖੁਦ ਪੁਲਿਸ ਆਫੀਸਰ ਕਹਿ ਰਿਹਾ ਕਿ ਜਹਾਜ਼ ਉਸ ਦਿਨ ਵਰਤਿਆ ਗਿਆ ਜੀ, ਅਸੀਂ ਵੈਰੀਫਾਈ ਕੀਤਾ।
ਜੀ ਜੀ
ਤਾਂ ਫਿਰ ਨਾ ਤਾਂ ਮਿਸਲੀਡਿੰਗ ਹੈ। ਤਾਂ ਮੇਰੇ ਖਿਆਲ ਦੇ ਨਾਲ ਤੇ ਇਹ ਤੇ ਇੱਕ ਆਪਣੇ ਆਪ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਕਿ ਮਿਸਾਲ ਵਾਲਾ ਪਰਚਾ ਹੈ ਕਿ ਜਿਹਦੇ 'ਚ ਇੱਕ ਵਿਅੰਗ ਕਰਨ ਤੇ ਤੁਸੀਂ ਕਿਸੇ ਬੰਦੇ ਨੂੰ ਮੁੱਖ ਦੋਸ਼ੀ ਔਰ ਮੈਨੂੰ ਪਹਿਲੇ ਨੰਬਰ ਤੇ ਰੱਖਿਆ ਦਸਾਂ ਦੀ ਸੂਚੀ 'ਚ, ਤਾਂ ਮੇਰੇ ਖਿਆਲ ਨਾਲ ਬਹੁਤ ਹਾਸੋਹੀਣਾ ਜਿਹਾ ਇਹ ਪਰਚਾ ਇਹਨਾਂ ਨੇ ਕੀਤਾ ਜੀ।
ਇਹ ਹਾਸੋਹੀਣਾ ਵੀ ਹੈ ਮਿੰਟੂ ਜੀ, ਮੈਂ ਲਾਸਟ ਕਮੈਂਟ ਤੁਹਾਡੇ ਤੋਂ ਲਵਾਂਗਾ। ਹਾਸੋਹੀਣਾ ਵੀ ਹੈ, ਪਰ ਇਹ ਮੇਰੇ ਖਿਆਲ ਦੇ ਨਾਲ ਜਦੋਂ ਅੰਗਰੇਜ਼ਾਂ ਦੇ ਰਾਜ 'ਚ ਪਰਚੇ ਪਾਏ ਗਏ ਨੇ, ਚਾਹੇ ਉਹ ਇਨਕਲਾਬੀਆਂ ਜਾਂ ਕ੍ਰਾਂਤੀਕਾਰੀਆਂ ਜਾਂ ਦੇਸ਼ ਭਗਤਾਂ ਤੇ ਪਾਏ ਗਏ ਨੇ, ਉਹਨਾਂ ਨੇ ਵੀ ਕੋਈ ਜੈਨੂਅਨ ਗਰਾਊਂਡ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਝੂਠੀ ਸੱਚੀ। ਪਰ ਇੱਥੇ ਪੁਲਿਸ ਨੇ ਜਦ ਪਰਚਾ ਫਰੇਮ ਕੀਤਾ ਹੈ ਤਾਂ ਕੀ ਪੁਲਿਸ ਇਸ ਕਿਸਮ ਦੀ ਹੈ ਕਿ ਉਹਨੂੰ ਇੰਜ ਲੱਗਾ ਹੀ ਨਹੀਂ ਕਿ ਇਹ ਤਾਂ ਪਹਿਲੀ ਨਜ਼ਰੇ ਕੋਈ ਪਰਚਾ ਹੀ ਨਹੀਂ ਬਣਦਾ?
ਮੈਨੂੰ ਲੱਗਦਾ ਕਿ ਖੁਦ ਪੁਲਿਸ ਵੀ ਇਸ ਮਾਮਲੇ 'ਚ ਹੁਣ ਸਖਤੇ 'ਚ ਹੈ ਕਿਸ ਨੂੰ ਕਿਵੇਂ ਕੀਤਾ ਜਾਵੇ, ਕਿਉਂਕਿ ਤੁਸੀਂ ਦੇਖੋ ਨਾ ਕਿ ਬਾਰਾਂ ਤੋਂ ਬਾਅਦ ਜਦੋਂ ਇਹਦੀ ਐਫ ਆਈ ਆਰ ਨਿਕਲਦੀ ਹੈ ਔਰ ਬੜੇ ਨਾਟਕੀ ਢੰਗ ਨਾਲ ਨਿਕਲਦੀ ਹੈ, ਕੋਹਲੀ ਦੀ ਗ੍ਰਿਫਤਾਰੀ ਹੋਣ ਮੌਕੇ ਲੁਧਿਆਣੇ ਚੋਂ ਨਿਕਲਦੀ ਹੈ ਐਫ ਆਈ ਆਰ।
ਹੂੰ ਜੀ ਜੀ
ਇਹ ਬੜੀ ਇੰਟਰਸਟਿੰਗ ਕਹਾਣੀ ਹੈ ਔਰ ਇਹਦਾ ਤੁਸੀਂ ਜੁੜਾਵ ਦੇਖੋਗੇ, ਚੀਜ਼ਾਂ ਦਾ ਟਾਈਮਿੰਗ ਦੇਖੋਗੇ ਤਾਂ ਬੜੀ ਇੰਟਰਸਟਿੰਗ ਆ। ਠੀਕ ਹੈ ਨਾ ਜੀ? ਉਸ ਤੋਂ ਬਾਅਦ ਅੱਜ ਤੱਕ ਵੀ ਤੁਸੀਂ ਦੇਖੋ ਕਿ ਪੁਲਿਸ ਅਫਸਰਾਨ ਜਿਹੜੇ ਆ ਉਹ ਨਾ ਤਾਂ ਨਿਬੇੜਨ ਵਾਲੇ ਪਾਸੇ ਆਏ, ਨਹੀਂ ਤਾਂ ਪੁਲਿਸ ਅੰਦਰ ਖਾਤੇ ਪੱਤਰਕਾਰਾਂ ਦੇ ਜਿਹੜੇ ਹੁੰਦੇ ਆ ਸੀਨੀਅਰ ਤੁਹਾਡੇ ਵਰਗੇ, ਉਹਨਾਂ ਤੱਕ ਅਪਰੋਚ ਕਰਦੇ ਕਿ ਚਲੋ ਬਈ ਹੋ ਗਿਆ, ਇਹਨੂੰ ਨਿਬੇੜੀਏ। ਨਾ ਪੋਲੀਟੀਸ਼ੀਅਨ ਅੱਗੇ ਆ ਰਹੇ। ਇਹਦਾ ਮਤਲਬ ਹੈ ਕਿ ਖੁਦ ਪਰਚੇ ਨੂੰ ਲੈ ਕੇ ਦੁਬਿਧਾ ਚ ਨੇ ਕਿ ਜੇ ਇਹਨੂੰ ਅੱਗੇ ਤੋਰਦੇ ਆ ਤਦ ਵੀ ਰਗੜੇ ਜਾਂਦੇ ਆ, ਜੇ ਇਹਨੂੰ ਖੜੇ ਪੈਰ ਵਾਪਸ ਲੈਂਦੇ ਆ ਸਿਆਸੀ ਨੁਕਸਾਨ ਹੈ।
ਜੀ ਜੀ ਤਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਜਿਹੀ ਵਾਲੀ ਹਾਲਤ।
ਲਗਭਗ ਹਾਲਤ ਇਹੋ ਜਿਹੀ ਹੈ, ਕਿਉਂਕਿ ਜਿੰਨੇ ਵੀ ਤੁਸੀਂ ਦੇਖਿਆ ਹੋਣਾ, ਚਾਹੇ ਬੈਂਸ ਸਾਹਿਬ ਨੇ ਰਿਐਕਟ ਕੀਤਾ ਉਹਦੇ ਤੇ, ਹੋਰ ਵਕੀਲ ਸਾਹਿਬਾਨ ਰਿਐਕਟ ਕਰ ਰਹੇ, ਉਹ ਕਹਿੰਦੇ ਵੀ ਇਹ ਪਰਚਾ ਬਣਦਾ ਹੀ ਨਹੀਂ ਔਰ ਇਹ ਟਿਕਣਾ ਹੀ ਨਹੀਂ ਕਿਤੇ।
ਹੂੰ ਹੂੰ ਹੂੰ
ਇਹ ਜਿਹੜੀਆਂ ਧਾਰਾ ਲਾਈਆਂ ਨੇ ਉਹ ਮਤਲਬ ਕਿ ਰੈਲੀਵੈਂਟ ਹੀ ਨਹੀਂ ਹੈ ਇਸ।
ਪਰ ਜਿੱਦਾਂ ਪੁਲਿਸ ਨੇ ਬਾਰਾਂ ਬਾਰਾਂ ਨੂੰ ਪਰਚਾ ਕੀਤਾ, ਕਰਕੇ ਪਰਚਾ ਰੱਖ ਲਿਆ, ਜਿਨ੍ਹਾਂ ਤੇ ਪਰਚਾ ਕੀਤਾ ਉਹਨਾਂ ਨੂੰ ਕੋਈ ਇੰਟੀਮੇਸ਼ਨ ਨਹੀਂ।
ਸੂਚਿਤ ਇਹ ਇਹ ਬਹੁਤ ਵੱਡਾ ਪੁਆਇੰਟ
ਮਤਲਬ ਇਹ ਤਾਂ ਆਪਣੇ ਆਪ 'ਚ ਇੱਕ ਬਹੁਤ ਗੈਰ ਕਾਨੂੰਨੀ ਚੀਜ਼ ਹੈ ਨਾ, ਉਲੰਘਣਾ ਹੈ, ਕਾਨੂੰਨ ਦੀ ਉਲੰਘਣਾ ਹੈ।
ਉਲੰਘਣਾ ਹੈ।
ਆਖਰ ਇਹਦੇ ਪਿੱਛੇ ਕੀ ਚੱਲ ਰਿਹਾ ਹੋਊਗਾ?
ਹਾਂ, ਇਹੀ ਤੇ ਚੀਜ਼ ਹੈ ਇਉਂ ਲੱਗ।
ਕਿਤੇ ਐ ਤਾਂ ਨਹੀਂ ਵੀ ਕੱਲ ਨੂੰ ਮਤਲਬ ਕਿਸੇ ਥਾਂ ਦੇ ਉੱਪਰ ਬੰਦੇ ਨੂੰ ਦੱਬਣਾ ਹੈ ਜਾਂ ਕਿਸੇ ਥਾਂ ਦੇ ਉੱਪਰ ਬੰਦੇ ਨੂੰ ਕੈਚ ਕਰਨਾ, ਤਾਂ ਫਿਰ ਉਦੋਂ ਇਹ ਹੋਵੇ ਕਿ ਇਹਦੇ ਤੇ ਇੱਕ ਪਰਚਾ ਵੀ ਹੈਗਾ?
ਬਿਲਕੁਲ ਹੋ ਸਕਦਾ ਹੈ ਕਿ ਇਸ ਮਨਸ਼ਾ ਦੇ ਨਾਲ ਕੀਤਾ ਹੋਵੇ, ਜਾਂ ਹੋ ਸਕਦਾ ਇਹ ਹੈ ਕਿ ਬਈ ਜਦੋਂ ਗੱਲ ਖੁੱਲੀ ਵੀ ਇੱਕ ਵਾਰੀ ਕਿਸੇ ਨੇ ਆਰਡਰ ਕਰਤਾ ਆਰਡਰ ਕਰਤਾ ਤਾਂ ਜਦ ਉਸ ਤੇ ਅਮਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਜ਼ਿੰਮੇਵਾਰੀਆਂ ਲੈਣ ਤੋਂ ਭੱਜ ਗਏ, ਕਿਉਂਕਿ ਸਿਆਸਤਦਾਨ ਤਾਂ ਬਹੁਤ ਜਲਦੀ ਥਿੜਕ ਜਾਂਦਾ ਕਿ ਭਾਈ ਮੈਂ ਤਾਂ ਤੈਨੂੰ ਕਿਹਾ ਸੀ ਵੈਰੀਫਾਈ ਕਰ, ਜੇ ਬਣਦਾ ਤਾਂ ਕਰ ਦੇ, ਤਾਂ ਅਗਲਾ ਤੂੰ ਕਰ ਲੈ, ਹੁਣ ਤੂੰ ਨਿਬੇੜ।
ਹੂੰ
ਤਾਂ ਫਿਰ ਪੁਲਿਸ ਵਾਲਾ ਕਈ ਵਾਰੀ ਇਹ ਹੁੰਦਾ ਕਿ ਅਫਸਰ ਜਿਹੜਾ ਉਹ ਰੱਖ ਲੈਂਦਾ ਕਿ ਐਨ ਮੌਕੇ ਤੇ ਕੋਈ ਮੌਕਾ ਬਣੇਗਾ ਤੇ ਕੋਈ ਨਾ ਕੋਈ ਕਰਕੇ ਜੁਗਾੜ ਤੇ ਇਸ ਨੂੰ ਬੰਦ ਕਰ ਦਿੱਤਾ ਜਾਏਗਾ। ਤਾਂ ਮਤਲਬ ਕਿ ਇਹ ਵੀ ਹੋ ਸਕਦਾ, ਮੇਰੇ ਸੋਚਣ ਦੇ ਮੁਤਾਬਕ ਤੇ ਇਹ ਵੀ ਥਿਊਰੀ ਜਿਹੜੀ ਹੈ ਦਮ ਰੱਖਦੀ ਹੈ ਕਿ ਬਈ ਜਦੋਂ ਖਲਾਰਾ ਪੈ ਗਿਆ ਤਾਂ ਉਦੋਂ ਸਿਆਸੀ ਧਿਰ ਹੋ ਸਕਦਾ ਕਿ ਪਰਚਾ ਕਰਵਾਉਣ ਵਾਲੀ ਕਹਿੰਦੀ ਹੋਵੇ ਕਿ ਤੂੰ ਨਜਿੱਠ, ਅਸੀਂ ਤਾਂ ਤੈਨੂੰ ਜਸਟ ਇਹ ਕਿਹਾ ਸੀ ਕਿ ਦੇਖ ਬਣਦਾ ਕਿ ਨਹੀਂ, ਰਗੜ ਸਕਦੇ ਆ ਕਿ ਨਹੀਂ, ਤੂੰ ਕਰ ਲਿਆ ਹੁਣ ਤੂੰ ਨਿਵਿੱਠ ਨਜਿੱਠ। ਪਰ ਹੁਣ ਇਹ ਮਾਮਲਾ ਜਿਹੜਾ ਹੈ ਨਾ ਅਸਲ ਦੇ ਵਿੱਚ ਬਣ ਗਿਆ ਕਿ ਪੰਜਾਬ ਦੇ ਵਿੱਚ ਬੋਲਣ ਦੀ ਆਜ਼ਾਦੀ ਦਾ ਹੁਣ ਹੁਣ ਦੂਜਾ ਮਾਮਲਾ ਬਣ ਗਿਆ।
ਜੀ ਬਿਲਕੁਲ
ਤਾਂ ਉਹਦੇ 'ਚ ਮੈਨੂੰ ਇਉਂ ਲੱਗਦਾ ਕਿ ਹਿਡਨ ਕਰਨ ਦਾ ਇਹ ਵੀ ਇੱਕ ਕਾਰਨ ਹੋ ਸਕਦਾ ਕਿ ਇਹਨੂੰ ਪਰਚੇ ਨੂੰ ਜੇ ਅੱਗੇ ਤੋਰਦੇ ਆ ਤਾਂ ਪੁਲਿਸ ਦੀ ਵੀ ਬਦਨਾਮੀ ਹੋ ਗਈ। ਔਰ ਪੁਲਿਸ ਦੀ ਬਦਨਾਮੀ ਤੁਸੀਂ ਦੇਖੋ ਡਾਕਟਰ ਸਾਹਿਬ ਕਿ ਅੱਗੇ ਆਪਾਂ ਇੱਕ ਮਾਮਲੇ 'ਚ ਦੇਖਿਆ ਕਿ ਪੁਲਿਸ ਦੀ ਕ੍ਰੈਡੀਬਿਲਿਟੀ ਕਿਸ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ। ਜਦੋਂ ਜੇਲ੍ਹ ਇੰਟਰਵਿਊ ਦਾ ਮਾਮਲਾ ਆ ਗਿਆ, ਫੌਰੀ ਤੌਰ ਤੇ ਆਲਾ ਅਧਿਕਾਰੀਆਂ ਨੇ ਕਿਹਾ ਸੀਗਾ ਕਿ ਪੰਜਾਬ ਦੀ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ।
ਹੂੰ ਬਿਲਕੁਲ
ਮਾਮਲਾ ਅੱਗੇ ਵਧਿਆ ਤਾਂ ਉਸੇ ਹੀ ਪੰਜਾਬ ਪੁਲਿਸ ਦੇ ਅਧਿਕਾਰੀ ਨੇ ਹਲਫਨਾਮਾ ਦਿੱਤਾ ਕਿ ਸਾਡੇ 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 ਕਸਟਡੀ 'ਚ ਹੋਈ ਆ, ਤਾਂ ਕ੍ਰੈਡੀਬਿਲਿਟੀ ਪੁਲਿਸ ਦੀ ਜਿਹੜੀ ਆ ਉਹ ਇਸ ਮਾਮਲੇ 'ਚ ਵੀ ਕਿਤੇ ਨਾ ਕਿਤੇ ਦਾਅ ਤੇ ਲੱਗ ਗਈ।
ਹੋਈ ਹੈ, ਕਸਟਡੀ 'ਚ ਹੋਈ ਹੈ, ਜੇਲ੍ਹ 'ਚ ਨਹੀਂ ਹੋਈ, ਕਸਟਡੀ 'ਚ ਹੋਈ ਹੈ।
ਜਿਵੇਂ ਆਪਾਂ ਗੱਲ ਕੀਤੀ ਆ ਕਿ ਜੇ ਤੁਸੀਂ ਆਪ ਮੁਕੱਦਮਾ ਦਰਜ ਕੀਤਾ ਤਾਂ ਕੀ ਸੋਚ ਕੇ ਕੀਤਾ, ਕਿੱਡੇ ਅਣਜਾਣ ਬੰਦੇ ਨੇ ਕੀਤਾ, ਤੇ ਜੇ ਤੁਹਾਡੇ ਤੋਂ ਕਰਵਾਇਆ ਗਿਆ ਕਿ ਤਾਂ ਉਹ ਧਿਰ ਹੁਣ ਜ਼ਿੰਮੇਵਾਰੀ ਨਹੀਂ ਲੈਗੀ, ਹੁਣ ਜ਼ਿੰਮੇਵਾਰੀ ਕ੍ਰੈਡੀਬਿਲਿਟੀ ਜਿਹੜੀ ਆ ਉਹ ਤੁਹਾਡੀ ਜਵਾਬਦੇਹ ਬਣ ਗਈ। ਤਾਂ ਮੇਰੇ ਖਿਆਲ ਦੇ ਨਾਲ ਪੁਲਿਸ ਦੀ ਕ੍ਰੈਡੀਬਿਲਿਟੀ ਦਾ ਵਾਰ-ਵਾਰ ਪ੍ਰਭਾਵਿਤ ਹੋਣਾ ਡਾਕਟਰ ਸਾਹਿਬ, ਇਹ ਵੀ ਕਿਸੇ ਸਟੇਟ ਵਾਸਤੇ ਮੇਰੇ ਖਿਆਲ ਦੇ ਨਾਲ ਕੋਈ ਚੰਗਾ ਸੰਕੇਤ ਨਹੀਂ ਹੈ, ਸਿਹਤਮੰਦ ਸੰਕੇਤ ਨਹੀਂ ਹੈ।
ਮਿੱਤਰ ਪਿਆਰੋ, ਤੁਸੀਂ ਸੁਣਿਆ ਮਿੰਟੂ ਗੁਰੂਸਰੀਆ ਹੋਰਾਂ ਨੇ ਸਾਰੇ ਦੇ ਉੱਪਰ ਇੱਕ ਪੋਸਟਮਾਰਟਮ ਰੱਖਿਆ। ਆ ਦੇਖੋ, ਪੁਲਿਸ ਨੇ ਲੁਧਿਆਣੇ ਚੋਂ ਕਿੱਕ ਮਾਰ ਕੇ ਤੇ ਫੁੱਟਬਾਲ ਮਾਲਵੇ ਦੇ ਉਹ ਸਿਰੇ ਵਾਲੇ ਕੋਨੇ ਬਠਿੰਡਾ ਮਲੋਟ ਵੱਲ ਫੁੱਟਬਾਲ ਧੱਕਿਆ, ਉਧਰੋਂ ਕਿੱਕ ਮਾਰੀ ਤੇ ਫੁੱਟਬਾਲ ਜਿਹੜਾ ਉਹ ਚੰਡੀਗੜ੍ਹ ਦੇ ਸਤਾਰਾਂ ਸੈਕਟਰ 'ਚ ਆ ਗਿਆ। ਹੁਣ ਗੇਂਦ ਪੰਜਾਬ ਸਰਕਾਰ ਦੇ ਘੇਰੇ 'ਚ ਹੈ, ਉਹਨੇ ਇਹਨੂੰ ਕਿੱਕ ਕਿੱਧਰ ਨੂੰ ਮਾਰਨੀ ਹੈ ਤੇ ਮੈਚ ਕਿੱਧਰ ਨੂੰ ਲੈ ਕੇ ਜਾਣਾ। ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਿਆਸੀ ਸੂਝ ਕਿਹੋ ਜੀ ਹੈ, ਉਹ ਕੀ ਖੱਟਣਾ ਚਾਹੁੰਦੀ ਹੈ, ਕੀ ਕੱਢਣਾ ਚਾਹੁੰਦੀ ਹੈ, ਕੀ ਗਵਾਉਣਾ ਚਾਹੁੰਦੀ ਹੈ ਤੇ ਕੀ ਪਾਉਣਾ ਚਾਹੁੰਦੀ ਹੈ, ਇਹਦੇ ਉੱਪਰ ਹੁਣ ਅੱਗੇ ਦਾ ਮਾਮਲਾ ਟਿਕਿਆ। ਮਿੰਟੂ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਸ਼ੁਕਰੀਆ ਜੀ ਡਾਕਟਰ ਸਾਹਿਬ, ਧੰਨਵਾਦ।